ਲਓ ਜੀ, ਸਵੇਰ ਦਾ ਟਾਈਮ ਆ। ਦੇਖੋ ਆਪਣੇ ਡੌਗੀ ਕਿਵੇਂ ਖੜੇ ਨੇ ਰੋਟੀ ਖਾਣ ਨੂੰ। ਆਪਾਂ ਪਾਉਂਦੇ ਆ ਜੀ ਇਹਨਾਂ ਰੋਟੀ। ਦੇਖੋ, ਆਹ ਪਏ ਇਹਨਾਂ ਦੇ ਕੌਲੇ ਜਿਹੇ ਨੇ, ਦੇਖੋ ਜੀ, ਉਹ ਪਈਆਂ ਰੋਟੀਆਂ। ਦੇਖੋ ਜੀ ਕੌਲੇ ਇਹਨਾਂ ਦੇ, ਆਹ ਰੋਟੀਆਂ, ਆਹ ਹੈਗਾ ਜੀ ਦੁੱਧ ਦਾ ਡੋਲੂ ਦੁੱਧ ਦਾ। ਲਓ ਜੀ, ਆਪਾਂ ਇਹਨਾਂ ਨੂੰ ਹੁਣ ਪਾਉਣ ਲੱਗਦੇ ਹਾਂ ਰੋਟੀ। ਸਵੇਰ ਦਾ ਟਾਈਮ ਆ ਜੀ। ਲਓ ਜੀ, ਰੋਟੀਆਂ ਮੈਂ ਇਹਨੂੰ ਪਾ ਦਿੱਤੀਆਂ ਨੇ। ਆਪਾਂ ਪਾਵਾਂਗੇ ਜੀ ਵਿੱਚ ਦੁੱਧ। ਕੌਲੇ ਆਪਾਂ ਭਰ ਦੇਣੇ ਨੇ ਜੀ ਪੂਰੇ ਇਹਨਾਂ ਨੂੰ, ਹੁਣ ਰੱਜ ਕੇ ਖਾ ਲੈਣਗੇ, ਫਿਰ ਆਪਾਂ ਇਹਨਾਂ ਨੂੰ ਪਾਵਾਂਗੇ ਸ਼ਾਮ ਨੂੰ। ਲਓ ਜੀ, ਜਿਵੇਂ ਕੋਈ ਵੱਧ ਮਤਲਬ ਸੂਣ ਵਾਲੀ ਹੁੰਦੀ ਆ ਜੀ, ਉਹਨੂੰ ਆਪਾਂ ਦੁਪਹਿਰੇ ਵੀ ਫੀਡ ਵਗੈਰਾ ਕੁਛ ਨਾ ਕੁਛ ਪਾ ਦਿੰਦੇ ਹੁੰਦੇ ਹਾਂ। ਜਿਹੜੇ ਕੋਈ ਨਹੀਂ ਸੂਣ ਵਾਲੀ, ਉਹਨੂੰ ਆਪਾਂ ਸਵੇਰੇ ਕੌਲੇ ਭਰ ਕੇ ਪਾ ਦਿੰਦੇ ਹਾਂ ਅਤੇ ਉਹ ਤੋਂ ਬਾਅਦ ਇਹਨੂੰ ਪਾ ਦਿੰਦੇ ਹਾਂ ਸ਼ਾਮ ਨੂੰ। ਦੇਖੋ ਜੀ ਕਿਵੇਂ ਖੜੀ ਹੈ ਰਿੱਕੀ। ਭੁੱਖ ਲੱਗੀ ਆ? ਲੈ ਜਿੰਮੀ, ਆ ਜਿੰਮੀ ਆ। ਸ਼ੈਲੀ, ਲਓ ਵੀ ਸ਼ੈਲੀ ਰੋਟੀ ਖਾਣ ਲੱਗ ਗਈ। ਲਓ ਜੀ, ਆ ਜਿੰਮੀ ਖਾਂਦੀ ਆ, ਉਧਰ ਰਿੱਕੀ ਖਾਂਦੀ ਆ। ਲਓ ਵੀ, ਲੈ ਵੀ ਹਸਕੀ ਨੂੰ ਪਾਤਾ ਜੀ ਆਪਾਂ ਨੇ ਰੌਕਸੀ। ਲਓ ਵੀ ਪਿੰਕੀ ਖਾ ਲਓ। ਲਓ ਜੀ, ਇਹ ਖਾਣ ਲੱਗ ਗਏ ਸਾਰੇ ਰੋਟੀ ਵੱਡੇ। ਉਹ ਹੋਰ ਤਾਂ ਡੁੱਲ ਗਿਆ। ਇਹਨਾਂ ਛੋਟੀਆਂ ਨੂੰ ਪਾਉਂਦੇ ਆ ਜੀ ਹੁਣ ਆਪਾਂ ਬਸ ਇਹ ਤੋਂ ਬਾਅਦ। ਦੇਖੋ ਤੁਸੀਂ ਕਿਵੇਂ ਖਾਂਦੇ ਨੇ ਰੋਟੀ। ਆਹ ਸਾਡਾ ਸ਼ਰਾਰਤੀ ਬੱਚਾ ਜੀ, ਸ਼ਰਾਰਤੀ ਬੱਚਾ। ਦੇਖੋ ਰੋਟੀ ਕਿਵੇਂ ਖਾਂਦਾ ਸ਼ਰਾਰਤੀ ਬੱਚਾ। ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਅੱਜ ਤਰੀਕ ਹੈਗੀ ਆ ਜੀ ਚੌਦਾਂ ਅਗਸਤ, ਦਿਨ ਹੈਗਾ ਜੀ ਵੀਰਵਾਰ ਤੇ ਟਾਈਮ ਹੋ ਗਿਆ ਜੀ ਸਵੇਰ ਦੇ ਦਸ ਵੱਜ ਚੁੱਕੇ ਨੇ ਤੇ ਆਪਾਂ ਕੰਮਕਾਰ ਸਾਰੇ ਕਰ ਲਏ ਨੇ ਜੀ। ਆਪਾਂ ਲੱਗਿਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਜੀ, ਕਿਉਂਕਿ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਟਾਈਮ ਹੋ ਗਿਆ ਦਸ ਵਜੇ ਦਾ। ਆਪਾਂ ਕੰਮਕਾਰ ਸਾਰੇ ਕਰ ਲਏ ਨੇ ਜੀ ਤੇ ਆਪਾਂ ਹੋ ਗਏ ਫਰੀ। ਤੇ ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਜੀ, ਕਿਉਂਕਿ ਅੱਜ ਸੁਬਾਹ ਦਾ ਛੇ ਵਜੇ ਦਾ ਮੀਂਹ ਪੈ ਰਿਹਾ ਜੀ ਤੇ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ। ਤੇ ਆਪਾਂ ਮੱਝਾਂ ਵੀ ਨਵਾਤੀਆਂ ਜੀ ਤੇ ਝਾੜੂ ਪੋਚਾ ਵੀ ਲਾਤਾ, ਸਾਰੇ ਕੰਮ ਕਰ ਲਏ ਨੇ। ਪਰ ਅੱਜ ਲਾਈਟ ਨੇ ਬਹੁਤ ਜ਼ਿਆਦਾ ਦੁਖੀ ਕੀਤਾ ਹੋਇਆ ਜੀ, ਸੁਬਾਹ ਦੀ ਲਾਈਟ ਨਹੀਂ ਆਈ ਹੈਗੀ। ਤੇ ਬਾਕੀ ਚਲੋ ਕੰਮ ਆਪਾਂ ਥੋੜ੍ਹੇ ਥੋੜ੍ਹੇ ਜਿਵੇਂ ਵੀ ਸੀ ਆਪਾਂ ਕਰ ਲਏ ਨੇ ਜੀ। ਲਓ ਤੁਹਾਨੂੰ ਮੌਸਮ ਦਿਖਾਉਂਦੇ ਹਾਂ ਜੀ। ਦੇਖੋ ਜੀ ਮੌਸਮ, ਬੱਦਲਵਾਈ ਬਣੀ ਹੋਈ ਹੈ, ਠੰਡਾ ਮੌਸਮ ਹੋਇਆ ਪਿਆ ਜੀ ਪੂਰਾ। ਦੇਖੋ ਤੁਸੀਂ, ਦੇਖੋ ਦੇਖੋ ਜੀ, ਆਪਾਂ ਪਸ਼ੂ ਨਵਾਤੇ, ਮੱਝਾਂ ਨਵਾਤੀਆਂ ਜੀ, ਸਾਰੇ ਕੰਮ ਆਪਾਂ ਕੰਪਲੀਟ ਕਰ ਲਏ ਨੇ। ਲਓ ਜੀ, ਟਾਈਮ ਹੋ ਗਿਆ ਪੌਣੇ ਦੋ ਵਜੇ ਦਾ। ਆਪਾਂ ਲੱਗਿਆ ਜੀ ਪਿਆਜ਼ ਕੱਟਣ। ਮੈਨੂੰ ਆ ਗਿਆ ਜੀ ਮੇਰੀ ਭੈਣ ਦਾ ਫੋਨ, ਉਹ ਕਹਿੰਦੇ ਵੀ ਅਸੀਂ ਮਤਲਬ ਪਹਿਲੀ ਵਾਰ ਆਉਣਾ ਜੀ ਉਹਨਾਂ ਨੇ। ਉਹ ਕਹਿੰਦੀ ਵੀ ਮੈਂ ਆ ਰਹੀ ਹਾਂ, ਵੀ ਤੁਸੀਂ ਦੀਦੀ ਘਰੇ ਹੀ ਹੋ? ਮੈਂ ਕਿਹਾ ਹਾਂ ਘਰੇ ਹੀ ਹਾਂ, ਵੀ ਤੁਸੀਂ ਆ ਜਾਓ। ਹੁਣ ਉਹ ਆ ਰਹੇ ਨੇ ਜੀ, ਆਪਾਂ ਉਹਨਾਂ ਵਾਸਤੇ ਕਰਦੇ ਹਾਂ ਚਾਹ ਪਾਣੀ ਦੀ ਤਿਆਰੀ। ਮੈਂ ਬਣਾਉਣ ਲੱਗ ਗਈ ਜੀ ਉਹਨਾਂ ਵਾਸਤੇ ਪਕੌੜੇ। ਅਤੇ ਜੇ ਉਹਨਾਂ ਨੇ ਮਤਲਬ ਇਜਾਜ਼ਤ ਹੋਈ ਉਹਨਾਂ ਦੀ ਕੈਮਰੇ ਅੱਗੇ ਆਉਣ ਦੀ ਤਾਂ ਮੈਂ ਤੁਹਾਨੂੰ ਜ਼ਰੂਰ ਮਿਲਾਉਂਗੀ ਜੀ ਉਹਨਾਂ ਨਾਲ। ਅਤੇ ਅੱਜ ਮੇਰੀ ਭੈਣ ਆ ਰਹੀ ਹੈ ਜੀ, ਮੇਰੀ ਕਜ਼ਨ ਸਿਸਟਰ, ਮੇਰੇ ਚਾਚੇ ਦੀ ਕੁੜੀ ਹੈ ਜੀ। ਪਹਿਲੀ ਵਾਰ ਆਉਣਾ ਜੀ ਉਹਨਾਂ ਨੇ ਅੱਜ। ਅਤੇ ਆਪਾਂ ਬਣਾ ਦਈਏ ਜੀ ਉਹਨਾਂ ਨੂੰ ਛੇਤੀ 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 ਪਕੌੜੇ। ਅਤੇ ਸਰਦਾਰ ਜੀ ਲੈਣ ਗਏ ਨੇ ਜੀ ਉਹਨਾਂ ਵਾਸਤੇ ਸਮਾਨ ਹੋਰ ਜਿਹੜਾ ਮਤਲਬ ਲੈਣਾ ਸੀਗਾ ਟੋਟੇ ਤੋਂ, ਉਹ ਟੋਟੇ ਤੋਂ ਲੈਣ ਵਗ ਗਏ ਜੀ। ਅਤੇ ਆਪਾਂ ਕਰਦੇ ਹਾਂ ਜੀ ਪਕੌੜਿਆਂ ਦੀ ਤਿਆਰੀ। ਅਤੇ ਅੱਜ ਮੌਸਮ ਵੀ ਬਹੁਤ ਜ਼ਿਆਦਾ ਵਧੀਆ ਹੋਇਆ ਹੋਇਆ ਜੀ, ਮੀਂਹ ਪਈ ਜਾਂਦਾ ਸੁਬਾਹ ਦਾ। ਅਤੇ ਆਪ ਦਾ ਵੀ ਮਨ ਕਰਦਾ ਸੀ ਵੀ ਕੁਛ ਖਾਣ ਨੂੰ, ਚੱਲ ਉਹਨਾਂ ਦੇ ਆਉਣ ਦੇ ਬਹਾਨੇ ਅਸੀਂ ਵੀ ਖਾ ਲਾਂਗੇ, ਨਾਲੇ ਉਹ ਖਾ ਲੈਣਗੇ ਜੀ। ਚਲੋ ਵੈਸੇ ਤਾਂ ਉਹਨਾਂ ਦਾ ਫੋਨ ਆ ਗਿਆ ਵੀ ਦੀਦੀ ਜ਼ਿਆਦਾ ਖੇਚਲ ਨਾ ਕਰਿਓ। ਚਲੋ ਕੋਈ ਨਾ ਜੀ, ਜਦ ਹੁਣ ਪਹਿਲੀ ਵਾਰ ਆਉਣਾ ਅਗਲੇ ਨੇ, ਕੋਈ ਨਾ ਆਪਾਂ ਖਵਾਉਣਾ ਹੀ ਆ। ਮੈਨੂੰ ਬਹੁਤ ਚਾਅ ਚੜ੍ਹਿਆ ਹੋਇਆ ਮੇਰੀ ਭੈਣ ਆਉਣ ਦਾ।
ਮੈਂ ਇੱਥੇ ਸਾਰਾ ਤਿਆਰ ਕਰਕੇ ਮੈਂ ਬਣਾਉਣ ਲੱਗ ਗਈ ਸੀ ਪਕੌੜੇ। ਅਤੇ ਪਕੌੜੇ ਬਣਾ ਤੇ ਸਾਰਾ ਸਮਾਨ ਕਰ ਲਿਆ ਸੀਗਾ ਰੈਡੀ। ਅਤੇ ਉਸ ਤੋਂ ਬਾਅਦ ਬਣਾਈ ਸੀ ਫਿਰ ਮੈਂ ਚਾਹ ਚਾਹ ਪਕੌੜੇ ਅਤੇ ਨਾਲ ਬਣਾਏ ਸੀਗੇ ਬ੍ਰੈਡ। ਬ੍ਰੈਡ ਬਣਾ ਕੇ ਉਹਨਾਂ ਨੂੰ ਦਿੱਤੀ ਚਾਹ।
ਇੱਧਰ ਆਪਾਂ ਧਰੀ ਆ ਜੀ ਚਾਹ, ਦੇਖੋ ਪਕੌੜਿਆਂ ਨਾਲ ਚਾਹ।
ਇੱਥੇ ਮੈਂ ਧਰਤੀ ਸੀਗੀ ਚਾਹ ਵੀ ਉਹਨਾਂ ਨੂੰ। ਮੈਂ ਇੱਥੇ ਤਾਂ ਘੱਟ ਬੋਲਦੀ ਸੀ ਕਿਉਂਕਿ ਜੀ ਉਹ ਬੈਠੇ ਸੀ ਅੰਦਰ। ਇੱਕ ਉਹਨਾਂ ਦੇ ਉਰੇ ਨਾਨਕੇ ਨੇ ਅਤੇ ਉਰੇ ਉਹਨਾਂ ਦੀ ਮਾਮੀ ਵੀ ਨਾਲ ਆਏ ਹੋਏ ਸੀ, ਇਸ ਕਰਕੇ ਜੀ ਮੈਂ ਤਾਂ ਘੱਟ ਬੋਲਦੀ ਸੀ। ਅਤੇ ਆਪਾਂ ਚਾਹ ਵੀ ਬਣਾ ਲਈ ਜੀ, ਪਕੌੜੇ ਵੀ ਬਣਾ ਲਏ ਅਤੇ ਸਰਦਾਰ ਜੀ ਨੇ ਮੇਰੀ ਹੈਲਪ ਕਰਤੀ ਸੀ। ਆਪਾਂ ਤਿਆਰ ਤਿਆਰ ਕਰ ਲਏ ਜੀ ਆਪਣੇ ਪਕੌੜੇ।
ਲਓ ਜੀ, ਆਪਾਂ ਬਣਾਉਣੇ ਪਕੌੜੇ।
ਇੱਥੇ ਹੁਣ ਮੈਂ ਲੱਗ ਗਈ ਸੀਗੀ ਜੀ ਦੁਬਾਰੇ ਪਕੌੜੇ ਵਿੱਚ ਪਾਉਣ ਫਰਾਈ ਪੈਨ ਦੇ। ਅਤੇ ਥੋੜ੍ਹੇ ਥੋੜ੍ਹੇ ਬਣਾਏ ਸੀ ਜੀ ਮੈਂ, ਅਤੇ ਬਣਾ ਲਏ ਥੋੜ੍ਹੇ ਜਿਹੇ ਪਕੌੜੇ, ਥੋੜ੍ਹੇ ਜਿਹੇ ਬਣਾ ਲਏ ਸੀਗੇ ਬ੍ਰੈਡ ਅਤੇ ਬਾਕੀ ਹੋਰ ਸਮਾਨ ਲਿਆਂਦਾ ਸੀ ਖਾਣ ਨੂੰ।
ਠੰਡੇ ਠੰਡੇ ਮੌਸਮ ਦੇ ਵਿੱਚ ਗਰਮਾ ਗਰਮ ਪਕੌੜੇ।
ਲਓ ਜੀ, ਆਹ ਬਣਾਏ ਨੇ ਆਪਾਂ ਨੇ ਬ੍ਰੈਡ ਤੇ ਉੱਧਰ ਬਣਾ ਲਏ ਜੀ ਆਪਾਂ ਨੇ ਪਕੌੜੇ। ਉਹ ਬੈਠੇ ਸੀ ਜੀ ਅੰਦਰ, ਅੰਦਰ ਸਰਦਾਰ ਜੀ ਬੈਠੇ, ਉਹਨਾਂ ਨਾਲ ਗੱਲਾਂ ਕਰਦੇ ਸੀਗੇ। ਬਾਕੀ ਪਿੰਡ ਦੀਆਂ ਗੱਲਾਂ ਤੁਹਾਨੂੰ ਪਤਾ, ਜ਼ਿਆਦਾ ਆ ਕੇ ਰਿਸ਼ਤੇਦਾਰ ਕੋਈ ਨਾ ਕੋਈ ਬਹਿ ਜਾਂਦਾ। ਆ ਲਿਆਂਦੀ ਸੀ ਜੀ ਬਰਫੀ ਆਪਾਂ ਨੇ, ਬਰਫੀ ਬਹੁਤ ਜ਼ਿਆਦਾ ਸਵਾਦ ਸੀਗੀ। ਲਓ ਜੀ, ਬ੍ਰੈਡ ਵੀ ਬਣਾ ਲਏ ਆਪਾਂ ਨੇ। ਆਪਾਂ ਚਾਹ ਪੀ ਕੇ ਹੁਣ ਇਹ ਤੋਂ ਬਾਅਦ ਮਾਰਾਂਗੇ ਜੀ ਗੱਲਾਂ। ਲਓ ਜੀ, ਚਾਹ ਪਾਣੀ ਪੀ ਕੇ ਮੈਂ ਤੇ ਮੇਰੀ ਸਿਸਟਰ ਨੂੰ ਲੱਗ ਗਏ ਸੀਗੇ ਗੱਲਾਂ ਮਾਰਨ, ਨਾਲ ਸਰਦਾਰ ਜੀ ਗੱਲਾਂ ਮਾਰਦੇ ਸੀ। ਫਿਰ ਅਸੀਂ ਪੂਰੀਆਂ ਕੀਤਾ ਇੰਜੋਏ ਗੱਲਾਂ ਕਰਕੇ ਜੀ। ਦੇਖੋ ਅਸੀਂ ਗੱਲਾਂ ਮਾਰਦੇ।
ਲਓ ਜੀ, ਅੱਜ ਆਏ ਸੀ ਮੇਰੀ ਸਿਸਟਰ, ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦਿਖਾਇਆ। ਆਪਾਂ ਉਹਨਾਂ ਵਾਸਤੇ ਕਰੀ ਚਾਹ ਪਾਣੀ ਦੀ ਤਿਆਰੀ ਜੀ। ਤੇ ਮੇਰਾ ਜੀਜਾ ਜੀ ਤਜਿੰਦਰ ਆ ਉਹਦਾ ਨਾਮ, ਤੇ ਉਹ ਬਾਗੇ ਸੀ ਜੀ ਮਤਲਬ ਮੰਡੀ ਨੂੰ, ਉਹਨਾਂ ਨੂੰ ਕੋਈ ਕੰਮ ਹੋਣਾ ਉੱਥੇ ਜ਼ਮੀਨ ਦਾ, ਤੇ ਉਹ ਆਏ ਸੀ ਜੀ ਲੇਟ। ਭੈਣ ਰਹੀ ਸਾਰਾ ਦਿਨ ਮੇਰੇ ਕੋਲੇ, ਅਸੀਂ ਮਾਰੀਆਂ ਜੀ ਪੂਰੀਆਂ ਗੱਲਾਂ ਤੇ ਬਚਪਨ ਦੀਆਂ ਯਾਦਾਂ। ਬਾਕੀ ਭੈਣ ਭਾਈਆਂ ਦੀਆਂ ਗੱਲਾਂ ਤੁਹਾਨੂੰ ਪਤਾ ਜੀ, ਜਦੋਂ ਕੋਈ ਮਤਲਬ ਆਪਦਾ ਆਉਂਦਾ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਜੀ। ਫਿਰ ਜੀ ਤਜਿੰਦਰ ਨੂੰ ਉੱਥੇ ਸ਼ਾਮ ਹੀ ਹੋ ਗਈ ਸੀਗੀ। ਸ਼ਾਮ ਨੂੰ ਤਜਿੰਦਰ ਆਇਆ ਸਾਢੇ ਪੰਜ ਛੇ ਵਜੇ। ਉਹਨੇ ਤਾਂ ਵਿਚਾਰੇ ਨੇ ਕੁਛ ਵੀ ਨਹੀਂ ਖਾਧਾ ਹੈਗਾ, ਬਸ ਇਕੱਲਾ ਜੂਸ ਹੀ ਪੀਤਾ ਜੀ। ਜੂਸ ਪੀਣ ਤੋਂ ਬਾਅਦ ਕਹਿੰਦਾ, ਭੈਣੇ ਅਸੀਂ ਫੇਰ ਆਵਾਂਗੇ। ਉਹਨੇ ਜੀ ਵਾਪਸ ਜਾਣਾ, ਬਾਹਰੋਂ ਆਇਆ ਉਹ, ਤੇ ਉਹਦੇ ਇੱਕ ਹਫ਼ਤਾ ਹੀ ਰਹਿੰਦਾ ਜਾਣ ਦਾ। ਤੇ ਵਿਚਾਰੇ ਬਹੁਤ ਸਾਊ ਨੇ ਜੀ, ਬਹੁਤ ਸੁਭਾਅ ਚੰਗਾ ਉਹਨਾਂ ਦਾ। ਸਾਨੂੰ ਤਾਂ ਸੁਭਾਅ ਬਹੁਤ ਜ਼ਿਆਦਾ ਵਧੀਆ ਲੱਗਿਆ ਤੇ ਬਾਕੀ ਪਿਆਰ ਬਹੁਤ ਕਰਦਾ ਜੀ, ਬਾਕੀ ਸਾਊ ਬਹੁਤ ਜ਼ਿਆਦਾ ਨੇ। ਸਾਰੀ ਦਿਹਾੜੀ ਭੈਣ ਮੇਰੇ ਕੋਲ ਰਹੀ। ਚਲੋ ਅਸੀਂ ਮਾਰੀਆਂ ਜੀ ਆਪਦੀਆਂ ਗੱਲਾਂ ਬਾਤਾਂ। ਉਸ ਤੋਂ ਬਾਅਦ ਫਿਰ ਮੈਂ ਤਾਂ ਸ਼ਾਮ ਦੀ ਰੋਟੀ ਦੀ ਤਿਆਰੀ ਵੀ ਕੀਤੀ ਸੀ। ਆਪਾਂ ਜੀ ਗੋਭੀ ਦੀ ਸਬਜ਼ੀ ਬਣਾ ਲਈ ਸੀਗੀ। ਮੈਂ ਤਾਂ ਬਹੁਤ ਮਤਲਬ ਜ਼ੋਰ ਲਾਇਆ ਵੀ ਤੁਸੀਂ ਰੋਟੀ ਖਾ ਕੇ ਜਾਇਓ। ਉਹ ਕਹਿੰਦੇ ਵੀ ਨਹੀਂ ਭੈਣੇ, ਹੁਣ ਸਾਨੂੰ ਟਾਈਮ ਬਹੁਤ ਜ਼ਿਆਦਾ ਹੋ ਜੂ, ਵੀ ਅਸੀਂ ਪਿੰਡ ਜਾਣਾ ਵਾਪਸ। ਤੇ ਉਹ ਚਲੇ ਗਏ ਸੀ ਜੀ ਕੱਲ੍ਹ ਸ਼ਾਮ ਨੂੰ, ਤੇ ਬਹੁਤ ਜੀਅ ਲੱਗਿਆ ਜੀ। ਕੱਲ੍ਹ ਸਾਰਾ ਦਿਨ ਉਹਨਾਂ 'ਚ ਹੀ ਬਿਜੀ ਰਹੇ ਜੀ, ਸਾਰਾ ਦਿਨ ਇੱਦਾਂ ਹੀ ਨਿਕਲ ਗਿਆ। ਚਲੋ ਜੀ, ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।